ਲਾਇਬ੍ਰੇਰੀ ਬਣੀ ਜਾਂਦੀ ਹੈ ਨਗਰ ਨਿਗਮ, ਉਹ ਲਾਇਬ੍ਰੇਰੀ ਦੇ ਵਿੱਚ ਉੱਥੇ ਬੰਦਾ ਕੋਈ ਮਾਲ ਲਿਫਟ ਕਰ ਰਿਹਾ ਸੀਗਾ ਤੇ ਉਹ ਕਹਿੰਦੇ ਜੀ ਉਹਦੇ 'ਚ ਇਹਦਾ ਪੈਰ ਫਸ ਗਿਆ ਤੇ ਉਹ ਦੂਜਾ ਬਚਾਉਂਦਾ ਪਿਆ ਸੀਗਾ ਤੇ ਬਚਾਉਣ ਕਰਕੇ ਵੀ ਉਹ ਬਚਾ ਦੋਨੋਂ ਹੀ ਡਿੱਗ ਪਏ ਨੇ। ਇਹ ਤਾਂ ਜੀ ਮੈਂ ਕਹਿੰਦਾ ਵੀ ਮਾਲਕ ਜਿਹੜੇ ਨਾਲ ਲੈ ਕੇ ਆਏ ਨੇ, ਚੰਗੀ ਗੱਲ ਹੈ ਜੀ ਵੀ ਜਿੰਨੀ ਕੁ ਉਹਦੀ ਦੇਖਭਾਲ ਉਹਨਾਂ ਦੀ ਹੋ ਸਕਦੀ ਹੈ। ਇੱਥੇ ਲੋਕ ਵੀ ਸੜਕ ਤੇ ਛੱਡ ਕੇ ਚਲੇ ਜਾਂਦੇ ਨੇ। ਅਸੀਂ ਤਾਂ ਕਹਿੰਦੇ ਸਾਰਿਆਂ ਨੂੰ ਵੀ ਚਲੋ ਪ੍ਰਮਾਤਮਾ ਇਹ ਜਿਹਾ ਕਸ਼ਟ ਕਿਸੇ ਤੇ ਨਾ ਦੇਵੇ, ਬਾਕੀ ਮਾਲਕਾਂ ਦੀ ਹਿੰਮਤ ਹੈ ਜੀ ਜਿਹੜੇ ਮਾਲਕ ਨਾਲ ਲਿਆਏ ਨੇ ਜੀ।
ਠੀਕ ਹੈ।
ਸ਼ਿਵਰਾਜ ਤੇ ਵਿਕਰਮ ਦੋ ਹੈ ਪੇਸ਼ੈਂਟ। ਇਹ ਨਾ ਮਤਲਬ ਵੀਹ ਫੁੱਟ ਉਚਾਈ ਤੋਂ ਗਿਰੇ ਹੈ। ਕੰਸਟਰਕਸ਼ਨ ਵਰਕ ਚੱਲ ਰਿਹਾ ਸੀਗਾ, ਉੱਥੇ ਕੰਮ ਕਰ ਰਹੇ ਸੀਗੇ ਤੇ ਬਾਹਰ ਦੇ ਰਹਿਣ ਵਾਲੇ ਹੈ, ਠੇਕੇਦਾਰ ਕੋਲ ਕੰਮ ਕਰਦੇ ਸੀਗੇ ਤੇ ਉਚਾਈ ਤੋਂ ਗਿਰੇ। ਦੋਨਾਂ ਦੇ ਕਾਫੀ ਸੀਰੀਅਸ ਹੈਡ ਇੰਜਰੀ ਵੀ ਹੈ, ਫ੍ਰੈਕਚਰ ਵੀ ਹੈ ਤੇ ਅਸੀਂ ਇਹਨਾਂ ਦੀ ਹਾਲਤ ਕਾਫੀ ਸੀਰੀਅਸ ਹੈ, ਇਹਨੂੰ ਰੈਫਰ ਕਰਤਾ ਹੈ ਫਰੀਦਕੋਟ।
ਠੀਕ ਹੈ।
ਉਹ ਬੰਦੇ ਕੰਮ ਕਰ ਰਹੇ ਸੀ, ਉਹ ਮਸ਼ੀਨ ਖੋਲ੍ਹਦੇ ਸੀ, ਉਹ ਪੈਰ ਤਿਲਕ ਗਿਆ ਤੇ ਉਹ ਥੱਲੇ ਡਿੱਗ ਪਏ।
ਠੀਕ ਹੈ ਜੀ। ਕੀ ਨਾਮ ਹੈ ਜੀ ਲੜਕਿਆਂ ਦਾ?
ਉਹ ਇੱਕ ਦਾ ਨਾਂ ਤਾਂ ਸ਼ਿਵਰਾਜ ਹੈ, ਇੱਕ ਵਿਕਰਮ ਹੈ।
ਠੀਕ ਹੈ। ਕਿਵੇਂ ਹਾਲਤ ਕਿਵੇਂ ਉਹਨਾਂ ਦਾ ਜੀ?
ਠੀਕ ਹੈ, ਠੀਕ ਹੈ, ਰੈਫਰ ਕਰੇ ਆ, ਫਰੀਦਕੋਟ ਲੈ ਕੇ ਜਾਣੇ।
ਅੱਛਾ।
ਫ੍ਰੈਕਚਰ ਹੈਗੇ ਆ ਲੱਤ ਤੇ, ਫਰੀਦਕੋਟ ਰੈਫਰ ਕਰੇ, ਲੈ ਕੇ ਚੱਲੇ।
ਅੱਛਾ ਜੀ। ਠੀਕ ਹੈ।